ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਭੋਤਨਾ, ਜ਼ਿਲ੍ਹਾ ਨੂੰ ਬਰਨਾਲਾ ਪੈ ਜਾਂਦਾ ਭਰਾ। ਠੀਕ ਹੈ ਜੀ, ਮੋਗਾ ਬਰਨਾਲਾ ਰੋਡ ਦੇ ਉੱਤੇ ਪਿੰਡ ਭੋਤਨਾ ਹੈ। ਠੀਕ ਹੈ ਜੀ, ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੋ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਦੱਸੋ ਜੀ ਆਪਣਾ।
ਦਰਸ਼ਨ ਸਿੰਘ ਆ ਜੀ।
ਪਿੰਡ?
ਪਿੰਡ ਭੋਤਨਾ ਜੀ, ਬਰਨਾਲਾ ਜੀ।
ਠੀਕ ਹੈ ਜੀ, ਨੰਬਰ, ਮੋਬਾਈਲ ਨੰਬਰ ਜੀ?
ਨੰਬਰ 88723।
ਹਾਂਜੀ।
57219।
ਠੀਕ ਹੈ ਜੀ। ਹਾਂਜੀ ਬਾਈ, ਮੈਂ ਦੀ ਜਾਣਕਾਰੀ ਦਿਓ ਜੀ ਆਪਣੇ, ਕਿੰਨੇ ਦਿਨ ਰਹਿੰਦੇ ਇਸ ਹਾਂਜੀ।
ਮੱਝ ਜੀ ਆਪਣੇ ਤੀਜੇ ਸੂਏ ਮੱਝ ਆ। 15-16 ਲੀਟਰ ਦੁੱਧ ਆ।
ਠੀਕ ਹੈ ਜੀ।
ਤੇ 1,20,000 ਰੇਟ ਆ ਜੀ ਇਹਦਾ।
1,20,000 ਰੁਪਏ ਰੇਟ।
ਇੱਕ ਹਫ਼ਤਾ ਕੁ ਲਊ ਜੀ ਵੱਧ ਤੋਂ ਵੱਧ।
ਠੀਕ ਹੈ ਜੀ।
ਵੱਧ ਤੋਂ ਵੱਧ 2 ਦਿਨ ਲਊ ਸਕਦੇ ਹਾਂ।
ਇੱਕ ਹਫ਼ਤਾ ਠੀਕ ਹੈ ਜੀ, ਮਾੜਾ ਤੋਰ ਦਿਓ ਜੀ। ਲੋ ਭਰਾ, ਬਾਈ ਨੇ ਰੇਟ ਵੀ ਦੱਸਤਾ 1,20,000, 15-16 ਲੀਟਰ ਦੁੱਧ ਦੱਸ ਰਿਹਾ ਬਾਈ ਜੀ, ਜੀਮੀਦਾਰ ਭਰਾ ਭਰਾ। ਠੀਕ ਹੈ ਜੀ, ਤੋਰ ਦਿਓ ਜੀ। ਮੱਝ ਚੰਗੀ ਪਲੀ ਪਲੋਸੀ ਆ ਤੇ ਦੇਖ ਸਕਦੇ ਹੋ ਭਰਾ। ਲਓ ਜੀ, ਤੋਰ ਦਿਓ ਜੀ, ਤੋਰ ਦਿਓ, ਤੋਰ ਦਿਓ। ਠੀਕ ਹੈ ਜੀ, ਮੋੜ ਲਓ ਜੀ। ਜਿਹੜਾ ਥਣ ਛੋਟਾ ਜਿਹਾ ਜੀ, ਉਹ ਕੋਈ ਪ੍ਰੋਬਲਮ ਤਾਂ ਨਹੀਂ ਥਣ?
ਨਹੀਂ ਜੀ, ਉਹੀ ਆ, ਉਸ ਤੋਂ ਪਹਿਲਾਂ ਤੋਂ ਹੀ ਜਮਾਂਦਰੂ ਹੀ ਆ ਜੀ।
ਜਮਾਂਦਰੂ ਹੀ ਆ।
ਜਮਾਂਦਰੂ।
ਉਹ ਐਂ ਰਹਿੰਦਾ, ਜਦੋਂ ਲੇਵਾ ਬਣ ਗਿਆ, ਸੂਣ ਤੇ ਆ ਗਿਆ, ਉਦੋਂ ਵੀ ਐਂ ਰਹੂਗਾ?
ਨਹੀਂ, ਕੋਈ ਕਸ ਪਰ ਇੱਕੋ ਜਿਹਾ ਕਰ ਦਿਓ, ਦੁੱਧ ਇੱਕੋ ਜਿਹਾ ਹੀ ਆ।
ਅੱਛਾ, ਦੁੱਧ ਇੱਕੋ ਜਿਹਾ ਕਰ ਦਿੰਦੇ ਮੌਕੇ ਠੀਕ ਹੈ ਜੀ।
ਇੱਕੋ ਜਿਹਾ ਸੇਮ।
ਤੇ ਜਦੋਂ ਮੰਨ ਲਓ ਵੀ ਲਾਂਦੀ ਆ?
ਹਾਂ, ਹਜੇ ਜੀ ਬਣੀ ਬਹੁਤ ਘੱਟ ਹੈ ਜੀ, ਬਣੂ ਬਹੁਤ ਜ਼ਿਆਦਾ ਜੀ।
ਜਦੋਂ ਲੇਵਾ ਬਣ ਜਾਂਦਾ ਉਹ ਇੱਕੋ ਜਿਹਾ ਹੋ ਜਾਂਦਾ।
ਪੂਰਾ ਫਸਟ ਕਲਾਸ ਬਣਾਊ ਜੀ ਇਹ।
ਠੀਕ ਹੈ ਜੀ, ਹਲੇ ਦਿਨ ਪਿਆ ਜੀ।
ਹਾਂਜੀ ਹਾਂ।
ਠੀਕ ਹੈ ਜੀ, ਲਓ ਭਰਾ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਬਾਈ ਕਹਿੰਦਾ।
ਹਫਤਾ ਚ ਵੱਧ ਤੋਂ ਵੱਧ 10 ਦਿਨ ਲਊਗੀ।
ਠੀਕ ਹੈ ਜੀ।
ਅਜੇ ਜਿੰਨੀ ਆਪਣੇ ਬਣਾਉਣ ਦੀ ਲੋੜ ਹਜੇ ਘੱਟ ਬਣੀ ਹੈ, ਹਜੇ ਪੂਰੀ ਬਣੂ ਜੀ, ਹਜੇ ਤਾਂ ਅੱਧੀ ਬਣੀ ਹੈ।
ਠੀਕ ਹੈ ਜੀ, ਠੀਕ ਹੈ।
ਬਸ 2 ਦਿਨ ਪਹਿਲਾਂ ਅੱਧੇ ਪਾਏ ਨੇ, ਪੂਰਾ ਫਸਟ ਕਲਾਸ ਬਣਾ ਲੈਣਾ।
ਠੀਕ ਹੈ ਜੀ, ਪੂਰੀ ਠੰਡੀ ਸੀਲ ਆ ਭਰਾ, ਦੇਖ ਸਕਦੇ ਹੋ।
ਘਰੇ ਚੋਣ ਵਾਲੀ ਮੱਝ ਆ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਹੈ ਜੀ, ਫੇਸ ਬਿਊਟੀ ਤੁਸੀਂ ਚੈੱਕ ਕਰ ਸਕਦੇ ਹੋ।
ਹਾਂਜੀ ਹਾਂ।
ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਰੇਟ ਬਾਈ ਨੇ ਦੱਸਤਾ, ਬਾਕੀ ਲੇਵੇ ਦਾ ਅੰਦਾਜ਼ਾ ਤੁਸੀਂ ਲਾ ਹੀ ਸਕਦੇ ਹੋ। ਬਾਈ ਕਹਿੰਦੇ ਮੌਕੇ ਤੇ ਲੇਵਾ ਬਣਾਉਂਦੀ ਆ। ਠੀਕ ਹੈ ਜੀ, ਤੇ ਕੋਈ ਪ੍ਰੋਬਲਮ ਨਹੀਂ, ਥਣ ਥੁਣ ਜਮਾ ਓਕੇ ਆ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ, ਓਕੇ ਬਾਈ।